Bhagwant Mann ਦੀ ਮਕਾਨ ਦੇ ਰਹੇ ਆ, ਪਾਣੀ ਨਹੀਂ ਦੇ ਰਿਹਾ, ਪਾਣੀ ਦਾ ਮਸਲਾ ਹੱਲ ਨਹੀਂ ਕਰ ਰਿਹਾ, ਪਾਣੀ ਨਹੀਂ ਮਿਲ ਰਿਹਾ ਸਾਨੂੰ, ਬੁਰਾ ਹਾਲ ਆ ਸਾਡਾ। ਝੂਠੇ ਲਾਰੇ ਲਾ ਲੈ, ਵੋਟਾਂ ਪਵਾ ਲਈਆਂ ਸਾਤੇ।
ਐਮਐਲਏ ਨੂੰ ਨਹੀਂ ਕਿਹਾ?
ਐਮਐਲਏ ਦੀ ਮਕਾਨ ਦਿੰਨੇ ਆ, ਐਮਐਲਏ ਨੂੰ ਵੀ ਰੋਨੇ ਆ, ਐਮਐਲਏ ਨੂੰ ਵੀ ਕਹਿੰਦੇ ਜੋਰੇ ਆ ਗਿਆ, ਝਾੜੂਆਂ ਨਾਲ ਵੱਢਣਾ ਸੀ, ਡੰਡਿਆਂ ਨਾਲ ਕੁੱਟਣਾ, ਸਾਡੇ ਪਿੰਡ 'ਚ ਨਾ ਵੜ ਜਾਵੇ ਐਮਐਲਏ, ਸੋਟੀਆਂ ਨਾਲ ਵੱਢਣਾ, ਭੁੰਨ ਹੋਣ ਜੋਗਾ ਸੀ ਨੇ। ਹਾਂ, ਡੰਡਾ ਚੱਕ ਲੈਣਾ, ਸਾਡੇ ਕੋਈ ਵੋਟਾਂ ਨੂੰ ਇੱਥੇ ਆ ਕੇ ਵੜ ਨਾ ਜਾਵੇ ਪਿੰਡ ਵਿੱਚ, ਨਗਰ 'ਚ ਸਾਡੇ 'ਚ। ਹਾਂ, ਅਸੀਂ ਝਾੜੂ ਫੇਰਨਾ, ਡੰਡਾ ਫੇਰਨਾ, ਜਿੰਨਾ ਸਾਤੇ ਫਿਰਿਆ ਉਨਾ ਫੇਰਨਾ, ਸੋਚ ਸਮਝ ਕੇ ਸਾਡੇ ਪਿੰਡ ਵਿੱਚ, ਨਗਰ 'ਚ ਵੜਨਾ।
ਉਹ ਗੋਡੇ ਵੀ ਭੰਨਣਗੇ, ਗਿੱਟੇ ਵੀ ਭੰਨਣਗੇ ਤੇ ਭੰਨਣਗੇ ਹੰਕਾਰੀ ਦਾ ਹੰਕਾਰ ਮੀਆਂ। ਬਿਨਾਂ ਪਾਣੀ ਤੋਂ ਪੱਤੋਂ ਦੇ ਲੋਕ ਬੈਠੇ, ਭੈੜੀ ਨਿਕਲੀ ਬਦਲਾਅ ਵਾਲੀ ਸਰਕਾਰ ਮੀਆਂ। ਬਦਲਾਅ ਆ ਗਿਆ?
ਬਹੁਤ ਵਧੀਆ ਬਦਲਾਅ ਜੀ, ਇਹ ਜਿਹਾ ਬਦਲਾਅ ਤਾਂ ਕੰਨਾਂ ਨੂੰ ਹੱਥ ਲਵਾ ਦੇ ਸਾਡੇ ਪਿੰਡ ਦੇ ਤਾਂ ਜੀ। ਪਾਣੀ ਬਿਨਾਂ ਭੁੱਖੇ ਮਰ ਰਹੇ ਆ, ਇਹ ਕਹਿੰਦੇ ਅਸੀਂ ਵਿਕਾਸ ਕਰੂੰਗੇ। ਕਦੋਂ ਵਿਕਾਸ ਕਰੂੰਗੇ ਜਦ ਉਰੇ ਕੋਈ ਜਿਉਂਦਾ ਨਹੀਂ ਰਹੂਗਾ? Bhagwant Mann ਸਾਹਿਬ ਇਹ ਕਰਦੇ ਆ, ਪਿੰਡਾਂ 'ਚ ਜ਼ਮੀਨਾਂ ਨੂੰ ਪਾਣੀ ਦਿੰਦੇ ਆ, ਨਹਿਰੀ ਪਾਣੀ ਦੇਤਾ ਅਸੀਂ, ਐਂ ਦੇਤਾ, ਫਲਾਣਾ ਦੇਤਾ, ਫਸਲਾਂ ਬਚਾਉਂਦੇ ਅਸੀਂ। ਉਰੇ ਤਾਂ ਬੰਦੇ ਮਰ ਰਹੇ ਆ, ਸਾਨੂੰ ਤਾਂ ਪੀਣ ਜੋਗਾ ਪਾਣੀ ਨਹੀਂ ਮਿਲਦਾ, ਪਤਾ ਨਹੀਂ ਹਵਾ 'ਚ ਤੀਰ ਛੱਡੀ ਜਾਂਦੇ ਆ ਜੀ ਇਹ।
ਭਾਈ, ਹੁਣ ਤੱਕ ਕਦੇ ਹਾਲਾਤ ਬਣੇ ਆ ਪਾਣੀ ਵਾਲੇ ਐਸੇ ਐਸੇ ਜੰਗੀ ਪੱਧਰ ਵਾਲੇ ਹਾਲਾਤ ਜਿਹੜੇ ਹੁਣ ਬਣੇ ਹੋਏ ਨੇ?
ਅਸੀਂ ਆਪਣੀ ਸੋਝੀ ਤਾਂ ਕਦੇ ਦੇਖੇ ਨਹੀਂ ਜੀ। 35 ਕੁ ਸਾਲ ਦੀ ਉਮਰ ਮੇਰੀ ਹੋ ਗਈ ਜੀ, ਇੰਨਾ ਮਾੜਾ ਹਾਲ ਨਹੀਂ ਕਦੇ ਦੇਖਿਆ।
ਸਿਆਣੇ ਕਹਿੰਦੇ ਨੇ ਕਿ ਜੇਕਰ ਤੀਜਾ ਵਿਸ਼ਵ ਯੁੱਧ ਹੋਇਆ ਤਾਂ ਉਹ ਪਾਣੀ ਨੂੰ ਲੈ ਕੇ ਹੋਣਾ ਹੈ। ਤੀਜੇ ਵਿਸ਼ਵ ਯੁੱਧ ਦਾ ਤਾਂ ਪਤਾ ਨਹੀਂ, ਪਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਪੱਤੋਂ ਦੇ ਵਿੱਚ ਜੰਗ ਦੇ ਹਾਲਾਤ ਜ਼ਰੂਰ ਬਣੇ ਹੋਏ ਨੇ। ਤੁਸੀਂ ਦੇਖ ਰਹੇ ਹੋ the khabarsaar, ਮੈਂ ਹਾਂ ਤੁਹਾਡੇ ਨਾਲ thakur amandeep singh. ਹਾਲਾਤ ਬਣੇ ਨੇ ਤੇ ਕਾਰਨ ਹੈ ਪਾਣੀ। ਕਹਿੰਦੇ ਬੀਤੇ ਕਈ ਦਿਨਾਂ ਤੋਂ ਪਿੰਡ ਦੇ ਵਿੱਚ ਪਾਣੀ ਨਹੀਂ ਪਹੁੰਚ ਰਿਹਾ, ਜਿਸ ਕਰਕੇ ਜੋ ਪਿੰਡ ਦੇ ਲੋਕ ਨੇ ਉਹ ਬੇਹੱਦ ਦੁਖੀ ਨੇ ਤੇ ਨਾਰਾਜ਼ ਨੇ ਸੂਬਾ ਸਰਕਾਰ ਤੋਂ ਵੀ ਤੇ ਮੌਜੂਦਾ ਐਮਐਲਏ ਸਾਹਿਬ ਤੋਂ ਵੀ। ਕਹਿੰਦੇ ਸਰਕਾਰ ਤਾਂ ਝਾੜੂ ਵਾਲਿਆਂ ਦੀ ਸੀ, ਪਹਿਲਾਂ ਝਾੜੂ ਫੜੇ ਸੀ, ਪਰ ਝਾੜੂ ਦੇ ਵਿੱਚ ਹੁਣ ਡੰਡੇ ਪਾਏ ਨੇ। ਕਿਉਂ ਪਾਏ ਨੇ, ਗੱਲਬਾਤ ਕਰਾਂਗੇ, ਪੁੱਛਾਂਗੇ। ਸਾਡੇ ਨਾਲ ਇਸ ਵੇਲੇ ਪੱਤੋਂ ਪਿੰਡ ਦੇ ਵਸਨੀਕ ਸਾਰੇ ਨੇ। ਮਾਤਾ ਜੀ, ਝਾੜੂ ਫੜ ਕੇ ਖੜੇ ਹੋ, ਝਾੜੂ ਵੀ ਪੁੱਠਾ ਫੜਿਆ ਤੁਸੀਂ, ਕੀ ਕੀ ਗੱਲ?
ਇਹ ਜੀ ਤਾਂ ਫੜਿਆ, ਪਹਿਲਾਂ ਅਸੀਂ ਬਣਾਇਆ ਤਾਂ ਹੁਣ ਅਸੀਂ ਇਹ ਪੇ ਟੰਗ ਤੇ ਆ ਤੋੜਨਾ। ਇਹ ਕਾਹਤੇ ਤੋੜਨਾ ਹੈ? ਸਾਡਾ ਪਾਣੀ ਦਾ ਮਸਲਾ ਹੱਲ ਐਮਐਲਏ ਦੋ ਗੇੜੀ ਬੁਲਾਇਆ ਸੀ। ਸਾਡੇ ਗੱਲ ਵਾਅਦਾ ਕਰਕੇ ਗਿਆ ਮਾੜੀ 'ਚ, ਕਹਿੰਦਾ ਨਾ ਮੈਂ ਗੁਰੂ ਘਰ ਆਉਣਾ, ਨਾ ਮੈਂ ਪੰਚਾਇਤੀ ਆਉਣਾ, ਸਰਕਾਰੀ ਜਗ੍ਹਾ 'ਚ ਨਹੀਂ ਆਉਣਾ, ਮੈਨੂੰ ਜਿੱਥੇ ਮਰਜ਼ੀ ਹੋਰ ਪਾਸੇ ਬੁਲਾ ਲਓ। ਮਾੜੀ 'ਚ ਬੁਲਾਇਆ ਤਾਂ ਮਾੜੀ 'ਚ ਕਹਿੰਦਾ ਇਹ ਤਾਂ ਮੈਂ ਵੀ 25 ਤਰੀਕ ਨੂੰ ਤੁਹਾਡਾ ਪਾਣੀ ਦਾ ਮਸਲਾ ਹੱਲ ਕਰ ਦੂੰਗਾ ਬੋਰ ਕਰਾ ਕੇ। ਜਦ ਸਾਡੇ ਪਿੰਡ ਦੇ ਬੰਦੇ ਗਏ ਤਾਂ ਉਹਨਾਂ ਨੂੰ ਕਹਿੰਦਾ ਵੋਟਾਂ ਤੇ ਬਾਅਦ ਚ ਹੋਊਗਾ। ਕੀ ਗੱਲ, ਅਸੀਂ ਸਾਡੇ ਬੰਦੇ ਦਿਹਾੜੀਆਂ ਕਰਨ, ਅਸੀਂ ਜੋਤੇ ਕਰਗੇ ਬੱਚਿਆਂ ਵਾਲੀਆਂ, ਅਸੀਂ ਪਾਣੀ ਢੋਈਏ ਕਿ ਅਸੀਂ ਨਿਆਣਿਆਂ ਨੂੰ ਉਹ ਕਰੀਏ, ਰੁਜ਼ਗਾਰ ਦਈਏ? ਨਾ ਸਾਡੇ ਪਾ ਕੋਈ ਕੈਂਪਰ ਹੈ, ਨਾ ਸਾਡੇ ਪਾ ਕੁਛ ਹੈ, ਕੁਛ ਵੀ ਨਹੀਂ ਆਉਂਦਾ ਹੈਗਾ ਸਾਡੇ ਪਾ।
ਕਿੰਨਾ ਟਾਈਮ ਹੋ ਗਿਆ ਪਾਣੀ ਨਹੀਂ ਆ ਰਿਹਾ?
2 ਮਹੀਨੇ ਹੋ ਗਏ, ਤੀਆ ਲੱਗ ਗਿਆ।
ਤੇ ਐਮਐਲਏ ਨੇ ਇਹਨਾਂ 2 ਮਹੀਨੇ ਚੱਕਰ ਨਹੀਂ ਮਾਰਿਆ?
ਕੁਛ ਨਹੀਂ, ਚੱਕਰ ਮਾਰ ਗਿਆ, ਹਾਂ ਕਰਕੇ ਮੁੜ ਕੇ ਕੁਛ ਨਹੀਂ ਕਿਹਾ ਹੈਗਾ। ਸਾਡੇ ਪਿੰਡ ਦਿਆਂ ਨੂੰ ਜਵਾਬ ਦਿਆ ਉਹਨਾਂ ਨੇ।
ਵੀ ਮੈਂ ਤਾਂ ਵੋਟਾਂ ਤੇ ਬਾਅਦ ਚ ਕਰੂੰਗਾ।
ਤੇ ਹੁਣ ਤਾਂ ਲੋਕ ਸਭਾ ਦੀਆਂ ਚੋਣਾਂ ਨੇ, ਹੁਣ ਤਾਂ ਵੱਡੇ ਵੱਡੇ ਲਾਰੇ ਜਿਹੜੇ ਹੈਗੇ ਆ ਉਹ ਲਾਂਦੇ ਫਿਰ ਰਹੇ ਲੋਕਾਂ ਨੂੰ।
ਮੇਰੀ ਗੱਲ ਸੁਣੋ, ਵੱਡੇ ਵੱਡੇ ਆ ਹੁਣ ਸਾਡੇ, ਮੈਂ ਹੈ ਤਾਂ ਮੇਰੇ ਬਜ਼ੁਰਗ ਆ, ਜਿਸ ਟਾਈਮ ਤਾਂ ਇਹ ਕੁਰਸੀ 'ਤੇ ਬੈਠਦੇ ਆ ਉਸ ਟਾਈਮ ਤਾਂ ਇਹ ਐਂ ਵੀ ਕਹਿੰਦੇ ਆ ਵੀ ਜੇ ਨਾ ਥੁੱਕ ਵੀ ਦਵੇ ਯਾਰ, ਲੈਟਰਿੰਗ ਵੀ ਕਰ ਦਵੇ, ਅਸੀਂ ਗੇਰ ਦਈਏ ਬਾਹਰ, ਠੀਕ ਆ। ਜਦ ਇਹ ਬਣ ਜਾਣਗੇ ਫਿਰ ਤੂੰ ਕੌਣ ਆ ਮੈਂ ਕੌਣ ਆ, ਫਿਰ ਨਹੀਂ ਕਿਸੇ ਨੂੰ ਸਿਆਣਦੇ, ਨਾ ਗਰੀਬ ਨੂੰ ਨਾ ਅਮੀਰ ਨੂੰ, ਕਿਸੇ ਨੂੰ ਨਹੀਂ ਸਿਆਣਦੇ। ਕਿਉਂ ਕੁਰਸੀਆਂ 'ਤੇ ਆਪਣੇ ਬੈਠ ਜਾਂਦੇ ਆ, ਫਿਰ ਥੁੱਕਦੇ ਆ ਇਹ। ਸਾਡੀ ਵਰਗੀ ਬਰਾਦਰੀ ਨੂੰ ਕੋਈ ਨਹੀਂ ਸਿਆਣਦੇ ਇਹ। ਇਸ ਟਾਈਮ ਤਾਂ ਸਾਨੂੰ ਐ ਹੋਇਆ ਵਾ ਅਸੀਂ ਵੋਟ ਵੀ ਨਾ ਪਾਈਏ ਕਿਸੇ ਪਿੰਡ ਵਿੱਚ, ਬਾਈਕਾਟ ਕਰਨਾ ਚਾਹੁੰਦੇ ਹਾਂ ਅਸੀਂ। ਹਾਂ, ਨਾ ਅਸੀਂ ਕਿਸੇ ਪੰਚ ਨੂੰ, ਨਾ ਅਸੀਂ ਸਰਪੰਚ ਨੂੰ, ਨਾ ਅਸੀਂ ਕਿਸੇ ਨੂੰ ਵੀ ਨਹੀਂ ਬਣਾਉਣਾ ਚਾਹੁੰਦੇ। ਸਾਡੇ ਕੋਲ ਕੋਈ MLA ਨਾ ਆਵੇ, ਸਾਡੇ ਕੋਲ ਕੁਛ ਨਾ ਆਵੇ। ਜਦ ਅਸੀਂ ਪਾਣੀ ਤੇ ਹੀ ਫਿਰਦੇ ਹਾਂ, ਇਹ ਜਾ ਕੇ ਦੇਖ ਲਓ, ਸਾਡੇ ਟੈਂਕੀਆਂ ਦਾਣੇ ਪਾਉਣੇ ਵਾਲੀਆਂ ਹੋਈਆਂ ਪਈਆਂ, ਜਾ ਕੇ ਦੇਖੋ।
ਪਰ Bhagwant Mann ਦੀ ਸਰਕਾਰ ਤਾਂ ਕਹਿੰਦੀ ਅਸੀਂ ਕੰਮ ਹੀ ਬੜਾ ਕੀਤਾ।
ਕਿਹੜਾ ਕੰਮ ਕੀਤਾ ਦੱਸੋ ਤਾਂ ਸਹੀ, ਕਿਹੜਾ ਕੀਤਾ? ਸਾਡੇ ਤਾਂ ਦਾਦੜੇ ਨਾਲ ਵੀ ਵਿੱਚ ਵੜ ਗਏ, ਪਾਣੀ ਵੀ ਜਾ ਰਿਹਾ। ਚਲੋ ਸਾਡੇ ਘਰ ਦਿਖਾਈਏ ਤੁਹਾਨੂੰ ਨਾ, ਚਲੋ ਸਾਡੇ ਘਰ ਪਿੰਡ ਵਿੱਚ ਫਿਰੋ ਵੀ ਕਿਆ ਚੀਜ਼ ਕੀਤੀ ਆ ਉਹਨੇ, ਤਾਂ ਤਾਂ ਸਾਨੂੰ ਪਤਾ ਲੱਗਿਆ। ਸਾਡੇ ਬਜ਼ੁਰਗਾਂ ਨੂੰ ਕੁਛ ਨਹੀਂ ਹੋਇਆ। ਸਾਡੇ ਘਰ ਵਾਅਦੇ ਕੀਤੇ ਰਸੋਈਆਂ ਨੂੰ, ਔਰਤਾਂ ਨੂੰ ਕਾ 1000 ਰੁਪਇਆ ਮਹੀਨੇ ਦਾ ਆਊਗਾ, ਕਿਸੇ ਨੂੰ ਨਹੀਂ ਆਇਆ। ਕਾ ਜਿਹੜੀਆਂ ਵਿਧਵਾ ਨੇ ਉਹਨਾਂ ਨੂੰ ਕਾ 3500 ਲੱਗੂਗਾ, ਰਸੋਈ ਦਾ ਕੰਮ ਮਿਲੂਗਾ ਸਮਾਨ, ਕਿਸੇ ਨੂੰ ਕੁਛ ਨਹੀਂ ਮਿਲਿਆ। ਸਾਨੂੰ ਉਹ ਵੀ ਨਹੀਂ ਸਾਨੂੰ ਚਾਹੀਦਾ। ਅਸੀਂ ਕਹਿੰਦੇ ਸਾਡਾ ਪਾਣੀ ਦਾ ਹੱਲ ਹੋਣਾ ਚਾਹੀਦਾ। ਜੇ ਸਾਡਾ ਪਾਣੀ ਦਾ ਹੱਲ ਨਹੀਂ ਹੈਗਾ, ਅਸੀਂ ਕੀ ਕਰਨਾ?
ਤੁਸੀਂ ਜਿਹੜਾ ਹੁਣ ਤੱਕ ਕੰਮ ਹੋਇਆ MLA ਨੇ ਕਰਾਇਆ ਜਾਂ ਪੰਜਾਬ ਸਰਕਾਰ ਨੇ ਕਰਾਇਆ, ਕਹਿੰਦੇ ਪਿੰਡ 'ਚ ਪਾਣੀ ਵੀ ਨਹੀਂ ਹੈਗਾ, ਤੇ ਤੁਸੀਂ ਸੰਤੁਸ਼ਟ ਹੋ?
ਅਸੀਂ ਤਾਂ ਬਿਲਕੁਲ ਸੰਤੁਸ਼ਟ ਨਹੀਂ ਜੀ, ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ ਹੈਗਾ। ਹਾਲਾਂਕਿ ਇੱਕ ਪਾਣੀ ਦਾ ਦੇਖੋ, ਪਾਣੀ ਦਾ ਵਿਕਾਸ ਨਹੀਂ ਹੋਇਆ, ਪਾਣੀ ਵੀ ਨਹੀਂ ਹੈਗਾ ਸਾਡੇ ਪਿੰਡ। ਅਸੀਂ ਦਿਹਾੜੀਆਂ ਕਰੀ ਕਿ ਪਾਣੀ ਢੋਈਏ? ਸਾਡੇ ਛੋਟੇ ਛੋਟੇ ਬੱਚੇ, ਸਾਡੀ ਬਾਹਾਂ ਵੀ ਦੁਖ ਰਹੀਆਂ ਜੀ ਪਾਣੀ ਭਰ ਭਰ ਕੇ। ਅਸੀਂ ਬਹੁਤ ਦੁਖੀ। MLA ਸਾਡੇ ਪਿੰਡ ਦੋ ਵਾਰ ਆਏ, ਕੋਈ ਵਿਕਾਸ ਨਹੀਂ ਹੋਇਆ ਜੀ। ਅਸੀਂ ਤਾਂ ਇਹੀ ਚਾਹੁੰਦੇ ਵੀ ਸਾਡੇ ਪਿੰਡ 'ਚ ਵਿਕਾਸ ਨਹੀਂ ਹੋਣਾ, ਸਾਡੇ ਪਿੰਡ ਵੋਟਾਂ ਵਾਸਤੇ ਆਇਓ ਨਾ।
ਜੇ ਆਣਗੇ ਫਿਰ?
ਅਸੀਂ ਵੋਟ ਪਾਉਣੀ ਨਹੀਂ ਜੀ, ਅਸੀਂ ਨੋ ਵੋਟ ਪਾਵਾਂਗੇ। ਅਸੀਂ ਕੋਈ ਵੋਟ ਨਹੀਂ ਪਾਉਣੀ ਕਿਸੇ ਨੂੰ ਵੀ, ਕਿਉਂਕਿ ਅਸੀਂ ਦੁਖੀ ਹਾਂ ਸਾਰੇ।
ਬਾਪੂ ਜੀ ਕਹਿੰਦੇ 2 ਮਹੀਨੇ ਹੋ ਗਏ ਕਰੀਬ, ਕਹਿੰਦੇ ਪਾਣੀ ਆਇਆ ਹੀ ਨਹੀਂ।
ਹਾਂਜੀ, ਪਾਣੀ ਸਾਡੇ ਪਿੰਡ 'ਚ ਆਇਆ ਨਹੀਂ ਤੇ ਅਸੀਂ ਸਾਰੇ ਕੈਂਡੀਡੇਟਾਂ ਦਾ ਰੱਜ ਕੇ ਵਿਰੋਧ ਕਰਦੇ ਹਾਂ। ਅਸੀਂ ਕਿਸੇ ਕੈਂਡੀਡੇਟ ਨੂੰ ਆਪਣੇ ਪਿੰਡ 'ਚ ਵੜਨ ਨਹੀਂ ਦੇਣਾ, ਨਾ ਅਸੀਂ ਵੋਟਾਂ ਕਿਸੇ ਨੂੰ ਪਾਉਣੀਆਂ। ਜਦ ਤੱਕ ਸਾਡਾ ਪਾਣੀ ਦਾ ਮਸਲਾ ਨਹੀਂ ਹੱਲ ਹੁੰਦਾ, ਸਾਡਾ ਵਿਰੋਧ ਚੱਲੂਗਾ ਸਰਕਾਰ ਨਾਲ। ਅਸੀਂ ਕਿਸੇ
ਪਰ Bhagwant Mann ਦੀ ਸਰਕਾਰ, Bhagwant Mann ਸਾਹਿਬ ਤਾਂ ਕਹਿੰਦੇ ਨੇ ਵੀ ਸਾਡੇ ਸਰਕਾਰ ਵੇਲੇ ਤਾਂ ਕੰਮ ਹੀ ਬਹੁਤ ਹੋਏ ਨੇ। ਤੁਸੀਂ ਕਹਿੰਦੇ ਹੋ ਜਿਹੜੀ ਪਾਣੀ ਦੀ ਜਿਹੜੀ ਬੇਸਿਕ ਨੀਡ ਹੈ ਇੱਕ ਮਨੁੱਖੀ ਜੀਵਨ ਦੇ ਲਈ, ਕਹਿੰਦੇ ਤੁਹਾਡੇ ਪਿੰਡ ਉਹੀ ਨਹੀਂ ਆ ਰਿਹਾ, ਕਹਿੰਦੇ ਕੰਮ ਬਹੁਤ ਕਰਤਾ ਅਸੀਂ ਤਾਂ।
ਭਾਜੀ, ਪਾਣੀ ਤੋਂ ਅਨਮੋਲ ਕਿਹੜੀ ਚੀਜ਼ ਆ ਫਿਰ ਹੋਰ? ਜੇ ਇਹੀ ਨਹੀਂ ਸਾਨੂੰ ਮਿਲਣਾ, ਫਿਰ ਬੰਦੇ ਦੀ ਜੀਵਤ ਕਿਆ ਹੈ? ਨਹੀਂ ਜੀ ਸਕਦਾ ਪਾਣੀ ਬਿਨਾਂ, ਜਾਨਵਰ ਵੀ ਨਹੀਂ ਜੀ ਸਕਦੇ, ਫਿਰ ਇਹ ਤਾਂ ਬੰਦੇ ਆ ਹੈ ਜੀ। ਪਾਣੀ ਜ਼ਰੂਰੀ ਆ ਜੀ ਸਾਡੇ ਵਾਸਤੇ, ਅਸੀਂ ਵਿਰੋਧ ਕਰਾਂਗੇ ਡਟ ਕੇ।
ਸਾਡਾ ਪਾਣੀ ਦਾ ਮਸਲਾ ਜੇ ਹੱਲ ਹੋਊਗਾ ਤਾਂ ਵੋਟਾਂ ਪਾਉਂਗੇ, ਨਹੀਂ ਸਾਡਾ ਬਾਈਕਾਟ ਆ।
ਹਾਂਜੀ ਭਾਜੀ, ਕਹਿੰਦੇ ਯੂਥ ਵਾਸਤੇ ਵੀ ਬੜਾ ਕੰਮ ਕੀਤਾ ਇਹਨਾਂ ਨੇ।
ਸਾਡੇ ਪਿੰਡ 'ਚ ਤਾਂ ਹਲੇ ਫਿਲਹਾਲ ਕੁਛ ਨਹੀਂ ਹੋਇਆ। ਕੰਮ ਕਰੇ ਹੋਣਗੇ, ਹੋਰ ਪਾਸੇ ਕਰੇ ਹੋਣਗੇ, ਪਰ ਸਾਡੇ ਪਿੰਡ 'ਚ ਹਾਲੇ ਤੱਕ ਕੁਛ ਨਹੀਂ ਹੋਇਆ। ਨਾ ਕੋਈ ਪਾਰਕ, ਨਾ ਕੋਈ ਸਕੂਲ ਪਰ ਖਰਚ, ਨਾ ਕੋਈ ਨਾਲੀਆਂ ਪਰ, ਨਾ ਕੋਈ ਗਰਾਊਂਡ। ਹਾਲੇ ਤੱਕ ਸਾਡੇ ਪਿੰਡ 'ਚ ਕੁਛ ਨਹੀਂ ਸ਼ੁਰੂ ਕਰਿਆ ਹੈਗਾ।
ਪਾਣੀ ਬਾਰੇ ਐਮਐਲਏ ਸਾਹਿਬ ਕੀ ਕਹਿੰਦੇ?
ਪਾਣੀ ਬਾਰੇ ਆਏ ਸੀਗੇ ਸਾਡੇ ਪਿੰਡ, ਕਹਿੰਦੇ 25 ਤਰੀਕ ਨੂੰ ਬੋਰ ਕਰਾਵਾਂਗੇ, ਕੋਈ ਮਰਜ਼ੀ ਆਵੇ, ਪਰ ਹਾਲੇ ਤੱਕ ਕੁਛ ਨਹੀਂ। ਪਾਣੀ ਬਿਨਾਂ ਬਹੁਤ ਔਖੇ ਆ।
ਕਿਹੜੀ 25?
ਜਿਹੜੀ ਲੰਘ ਚੁੱਕੀ ਆ।
ਅੱਛਾ, ਕਿਉਂਕਿ ਮਹੀਨਾ ਕਹਿ ਕੇ ਗਏ ਸੀ ਜਾਂ 25 ਕਹਿ ਗਏ? 25 ਤਾਂ ਹਰ ਮਹੀਨੇ ਆਣੀ ਹੈ 25।
ਨਹੀਂ, 25 ਅਪ੍ਰੈਲ ਕਹਿ ਗਏ ਸੀਗੇ, 25 ਅਪ੍ਰੈਲ ਕਹਿ ਗਏ ਸੀ ਵੀ ਕੋਈ ਮਰਜ਼ੀ ਹੋਵੇ ਤੁਹਾਡਾ ਹਿੱਲਾ ਹੋਊਗਾ, ਤਾਂ ਕੁਛ ਨਹੀਂ ਬਣਿਆ ਹੈਗਾ। ਉਹ ਤੋਂ ਬਾਅਦ ਅਸੀਂ ਬਾਲਟੀਆਂ, ਟੈਂਕੀਆਂ, ਢੋਲ ਲੈ ਲੈ ਕੇ ਮੋਟਰਾਂ ਪਰ ਤੇ ਪਾਣੀ ਭਰ ਰਹੇ ਹਾਂ। ਬਹੁਤ ਬੁਰਾ ਹਾਲ ਆ ਸਾਰੇ ਪਿੰਡ ਦਾ।
ਭਾਜੀ ਕੀ ਜੀ?
ਟਰਾਲੀ ਭਰੀ ਖੜੀ ਹੈ ਪਾਣੀ ਗੱਲ ਦੇਖੋ ਜਾ ਕੇ, ਬਹੁਤ ਬੁਰਾ ਹਾਲ ਆ ਜੀ। ਅਸੀਂ ਦੂਏ ਪਿੰਡ ਦੇ ਪਾਣੀ ਲਿਆਉਂਦੇ ਹਾਂ ਜੀ, ਜਮਾਂ ਹੱਲ ਨਹੀਂ ਹੋਇਆ ਕੰਮ ਦਾ। ਹੋਰ ਜਾ ਕੇ ਦੇਖ ਲਓ, ਸਾਡੀ ਫੋਟੋ ਤਾਲ ਟਰਾਲੀ ਦੀ ਭਰੀ ਹੋਈ ਪਾਣੀ। ਬਸ ਸਾਨੂੰ ਪਾਣੀ ਦਾ ਮਸਲਾ ਚਾਹੀਦਾ ਹੱਲ।
ਬਾਪੂ ਜੀ, ਹੁਣ ਤੱਕ ਤੁਸੀਂ ਤਾਂ ਕਈ ਸਰਕਾਰਾਂ ਦੇਖੀਆਂ ਨੇ, ਹੁਣ ਤੱਕ ਕਿਸੇ ਸਰਕਾਰ 'ਚ ਇਹ ਹਾਲ ਹੋਇਆ ਸੀ ਵੀ ਪਾਣੀ ਪਿੰਡ 'ਚ ਪਹੁੰਚਦਾ ਹੋਇਆ ਹੀ ਨਾ ਹੋਵੇ?
ਹੋਇਆ ਜਮਾਂ ਜਮਾਂ ਨਹੀਂ ਜਾਊ ਹਾਲ ਹੋਇਆ, ਠੀਕ ਰਿਹਾ।
ਬਦਲਾਅ ਆ ਗਿਆ?
ਹਾਂ, ਹੋਰ ਹਾਂ ਜੀ, ਆ ਗਿਆ।
ਆ ਗਿਆ ਬਦਲਾਅ? ਆ ਗਿਆ ਬਦਲਾਅ?
ਹਾਂ, ਬਦਲਾਅ ਬਹੁਤ ਵਧੀਆ ਜੀ।
ਹਾਂਜੀ, ਬਦਲਾਅ ਆ ਗਿਆ।
ਬਹੁਤ ਵਧੀਆ ਬਦਲਾਅ ਜੀ, ਇਹੋ ਜਿਹਾ ਬਦਲਾਅ ਤਾਂ ਕੰਨਾਂ ਨੂੰ ਹੱਥ ਲਵਾ ਦੇ ਸਾਡੇ ਪਿੰਡ ਦੇ ਤਾਂ। ਹਾਂਜੀ, ਪਾਣੀ ਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਸਾਡਾ, ਪਾਣੀ ਬਿਨਾਂ ਬੁਰਾ ਹਾਲ ਆ ਜੀ। ਸਾਡੇ ਪਿੰਡ MLA ਵੀ ਆ ਲਿਆ ਦੋ ਤਿੰਨ ਵਾਰ, ਉਹ ਵੀ ਬਸ ਬਰਫ਼ ਦਾ ਮੁੰਡਾ ਦੇ ਕੇ ਚਲੇ ਜਾਂਦਾ, ਉਹਦੇ ਬਾਅਦ 'ਚੋਂ ਖੁਰ ਜਾਂਦਾ, ਨਾ ਸਾਨੂੰ ਪਾਣੀ ਨਾ ਕੁਛ। ਸਾਡੇ ਪਿੰਡ 'ਚ ਪਾਣੀ ਦਾ ਇੰਨਾ ਬੁਰਾ ਹਾਲ ਆ, ਜਿਹੜੇ ਸਾਡੇ ਨਲਕੇ ਆ ਉਹਨਾਂ ਦਾ ਪਾਣੀ ਵੀ ਕੌੜਾ ਹੈ। ਇਹ ਮਹਿਕਮੇ ਵਾਲੇ ਨੇ ਵੀ ਸੈਂਪਲ ਚੈੱਕ ਕਰੇ ਆ ਇਹਦੇ, ਇਹ ਫੇਲ ਆ ਸੈਂਪਲ। ਸਾਡੇ 200 ਫੁੱਟ ਤੇ ਡੂੰਘਾ ਪਾਣੀ ਨਹੀਂ ਆ ਰਿਹਾ, ਬਸ 500 ਫੁੱਟ ਬੋਰ ਕਰਾਉਣਾ ਪੈਂਦਾ ਪਿੰਡ 'ਚ। ਦੱਸੋ ਮਾੜਾ ਜ਼ਿਮੀਂਦਾਰ, ਮਾੜਾ ਕੋਈ ਮਜ਼ਦੂਰ ਕਿਵੇਂ ਬੋਰ ਕਰਾ ਲੂਗਾ? ਹੈਂ, 1000 ਫੁੱਟ ਟੈਂਕੀ ਦਾ ਬੋਰ ਤਾਂ ਉਹ ਹੁਣ ਫੇਲ ਹੋ ਗਿਆ, ਉਹ ਬੋਰ ਹੁਣ ਨਵਾਂ ਹੋਣ ਵਾਲਾ ਬਾ, ਹੁਣ ਉਹਦੀ ਕੋਈ ਬਾਂਹ ਨਹੀਂ ਫੜ ਰਿਹਾ ਸਾਡੀ ਉਹਦੇ ਬਾਰੇ। ਕੋਈ ਵੀ ਸਰਕਾਰ, ਕੋਈ ਵੀ ਵੋਟ ਨੂੰ ਆਊਗਾ, ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ, ਬਾਈਕਾਟ ਕਰਾਂਗੇ, ਨਾ ਅਸੀਂ ਕਿਸੇ ਨੂੰ ਪਿੰਡ 'ਚ ਵੜਨ ਦਿਆਂਗੇ। ਅਸੀਂ ਕਾਲੀਆਂ ਝੰਡੀਆਂ ਲੈ ਕੇ ਮੂਹਰੇ ਹੋਵਾਂਗੇ ਜਿੰਨਾ ਚਿਰ ਸਾਡੇ ਪਾਣੀ ਦਾ ਮਸਲਾ ਹੱਲ ਨਹੀਂ।
ਨਾਲੇ ਕਹਿੰਦੇ ਵੀ ਉਹ ਕੋਈ ਪਿੰਡ ਦੀ ਜ਼ਮੀਨ ਆਈ ਸੀ, ਐਮਐਲਏ ਸਾਹਿਬ ਨੇ ਕਿਹਾ ਵੀ ਉਹ ਪਿੰਡ ਦੇ ਖਰਚਾ ਕੀ ਹੈ।
ਮੇਰੇ ਸਾਡੇ ਨਾ ਪਿੰਡ ਦੀ ਸ਼ਾਮਲਾਟ ਜ਼ਮੀਨ 'ਚ ਨੂੰ ਰੋਡ ਨਿਕਲਿਆ ਤਾ, 4.5 ਕਿੱਲੇ ਜ਼ਮੀਨ ਦੇ ਉਹਦੇ ਵਿੱਚ ਨੂੰ ਰੋਡ ਨਿਕਲਿਆ। ਇਹ 88 ਲੱਖ ਰੁਪਈਆ ਕਿੱਲੇ ਦਾ ਮਿਲਿਆ ਤਾ ਜੀ। ਉਹ ਇਹ ਮਹਿਕਮੇ ਵਾਲੇ ਕਹਿੰਦੇ, BDO ਸਾਹਿਬ ਵਗੈਰਾ ਸਾਰਾ ਇਹ ਮਹਿਕਮਾ ਸਰਕਾਰੀ, ਇਹ ਕਹਿੰਦੇ ਵੀ ਇਹ ਅਸੀਂ FD ਕਰ ਦੇਣੀ ਇਹਦੀ ਇਹ ਪੈਸਿਆਂ ਦੀ, ਵੀ ਤੁਹਾਨੂੰ ਇਹਨਾਂ ਪੈਸਿਆਂ ਦੇ ਵਿਆਜ ਨਾਲ ਤੁਹਾਡੇ ਪਿੰਡ ਦਾ ਵਿਕਾਸ ਕਰੂੰਗੇ।
ਜੇ ਪਿੰਡ ਵਿੱਚ ਬਿਨਾਂ ਪਾਣੀ ਤੋਂ ਬੰਦਾ ਕੋਈ ਰਿਹਾ ਹੀ ਨਾ ਤੇ ਵਿਕਾਸ ਕਾਹਦਾ ਕਰਾਉਣਾ?
ਉਹੀ ਤਾਂ ਹੈ ਜੀ, ਪਾਣੀ ਬਿਨਾਂ ਭੁੱਖੇ ਮਰ ਰਹੇ ਆ, ਇਹ ਕਹਿੰਦੇ ਅਸੀਂ ਵਿਕਾਸ ਕਰੂੰਗੇ। ਕਦੋਂ ਵਿਕਾਸ ਕਰੂੰਗੇ ਜਦ ਉਰੇ ਕੋਈ ਜਿਉਂਦਾ ਨਹੀਂ ਰਹੂਗਾ?
Bhagwant Mann ਸਾਹਿਬ ਇਹ ਕਰਦੇ ਆ, ਪਿੰਡਾਂ 'ਚ ਜ਼ਮੀਨਾਂ ਨੂੰ ਪਾਣੀ ਦਿੰਦੇ ਆ, ਨਹਿਰੀ ਪਾਣੀ ਦੇਤਾ ਅਸੀਂ, ਐਂ ਦੇਤਾ, ਫਲਾਣਾ ਦੇਤਾ, ਫਸਲਾਂ ਬਚਾਉਂਦੇ ਅਸੀਂ। ਉਰੇ ਤਾਂ ਬੰਦੇ ਮਰ ਰਹੇ ਆ, ਸਾਨੂੰ ਤਾਂ ਪੀਣ ਜੋਗਾ ਪਾਣੀ ਨਹੀਂ ਮਿਲਦਾ। ਪਤਾ ਨਹੀਂ ਹਵਾ 'ਚ ਤੀਰ ਛੱਡੀ ਜਾਂਦੇ ਆ ਜੀ ਇਹ।
ਵੈਸੇ Bhagwant Mann ਸਾਹਿਬ ਨੂੰ ਅਪੀਲ ਹੈ ਵੀ ਪੱਤੋਂ ਪਿੰਡ ਆ ਕੇ ਨਾ, ਨੇੜੇ ਹੀ ਹੈ, ਜ਼ਿਆਦਾ ਦੂਰ ਨਹੀਂ, ਮੁੱਖ ਮੰਤਰੀ ਨਿਵਾਸ ਤੋਂ ਬਹੁਤਾ ਦੂਰ ਹੈ ਨਹੀਂ, ਪੱਤੋਂ ਪਿੰਡ ਆ ਕੇ ਇੱਕ ਵਾਰ ਗੇੜਾ ਮਾਰ ਕੇ ਜਾਓ। ਜਿਹੜੇ ਤੁਹਾਡੇ ਦਾਅਵੇ ਨੇ ਸਟੇਜਾਂ ਤੋਂ ਵੀ ਨਹਿਰੀ ਪਾਣੀ ਅਸੀਂ ਟੇਲਾਂ ਤੱਕ ਲਾਤਾ, ਪਿੰਡਾਂ 'ਚ ਪਹੁੰਚਾਤਾ, ਇੱਥੇ ਆ ਕੇ ਦੇਖੋ, ਪੀਣ ਨੂੰ ਵੀ ਮੁਹਤਾਜ ਹੋਏ ਹੋਏ ਨੇ। ਹੁਣ ਬੱਚੇ ਸਾਂਭਣ, ਕੰਮ ਕਰਨ ਘਰ ਦੇ ਜਾਂ ਕੀ ਕਰਨ? ਐਮਐਲਏ ਸਾਹਿਬ ਨੂੰ ਇੱਕ ਵਾਰ ਫੋਨ ਕਰਕੇ ਦੇਖੀਏ ਜੀ। MLA ਬੱਸੀ ਪਠਾਣਾ ਦੇ ਜਿਹੜੇ ਨੇ ਉਹ ਰੁਪਿੰਦਰ ਹੈਪੀ ਜੀ ਨੇ, ਆਮ ਆਦਮੀ ਪਾਰਟੀ ਦੇ ਨੇ। ਇਹ ਝਾੜੂ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਝਾੜੂ ਉਹਨਾਂ ਦੇ ਸਵਾਗਤ ਵਾਸਤੇ ਸੀ ਜੀ। ਆਂਦੇ ਕਹਿੰਦੇ ਅਸੀਂ ਗਿੱਟਿਆਂ 'ਚ ਹੀ ਮਾਰਨੇ ਸੀ ਫਿਰ ਇਹ। ਤੇ ਬੈਲ ਜਾਰੀ ਹੈ। ਪਹਿਲਾਂ ਵੀ ਅਸੀਂ ਦੋ ਵਾਰ ਵੈਸੇ ਫੋਨ ਕਰ ਚੁੱਕੇ ਹਾਂ, ਫੋਨ ਉਹਨਾਂ ਨੇ ਚੱਕਿਆ ਨਹੀਂ, ਤੇ ਇੱਕ ਵਾਰ ਫੇਰ ਟਰਾਈ ਕਰਦੇ ਹਾਂ, ਨਹੀਂ ਤਾਂ ਕਿਸੇ ਪਿੰਡ ਦੇ ਵਸਨੀਕ ਦੇ ਕਿਸੇ ਫੋਨ 'ਚੋਂ ਅਸੀਂ ਫੋਨ ਕਰਕੇ ਦੇਖਾਂਗੇ ਜੇ ਫੋਨ ਚੱਕਦੇ ਨੇ, ਕਿਉਂਕਿ ਹੁਣ ਤਾਂ ਲੋਕ ਸਭਾ ਚੋਣਾਂ ਵਿੱਚ ਲੱਗੇ ਹੋਏ ਨੇ, ਸਾਰੇ ਪਾਸੇ ਲਾਰੇ ਵੀ ਲਾ ਰਹੇ ਨੇ, ਵਾਅਦੇ ਵੀ ਕਰ ਰਹੇ ਨੇ ਵੱਡੇ ਵੱਡੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ
ਨਹੀਂ ਚੱਕਿਆ।
ਦੇਣ 'ਚ ਅਸਮਰਥ ਹੈ, ਕਿਰਪਾ ਕਰਕੇ ਥੋੜ੍ਹੀ।
ਅਸਮਰਥ ਹੈ ਕਹਿੰਦੇ ਜੀ, ਅਸਮਰਥ ਹੈ, ਅਸਮਰਥ ਹੈ। ਭਾਈ ਤੁਸੀਂ ਆਪਣੇ ਫੋਨ ਤੋਂ ਨੰਬਰ ਹੀ ਮਿਲਾ ਦਿਓ।
ਆਹੀ ਆ, ਇਹ ਨਹੀਂ ਚੱਕਦਾ ਨਹੀਂ ਹੈਗਾ।
ਹਾਂਜੀ, ਨਹੀਂ ਚੱਕਦੇ।
ਅਸੀਂ ਕਈ ਵਾਰੀ ਟਰਾਈ ਕਰ ਲਿਆ ਜੀ ਫੋਨ, ਆਹ ਦੇਖ ਲਓ। ਲਓ,
ਤੁਸੀਂ ਇਸੇ ਪਿੰਡ ਦੇ ਹੋ?
ਹਾਂਜੀ। ਸਾਡੇ ਤਾਂ ਡੰਗਰਾਂ ਵਾਸਤੇ ਵੀ ਪਾਣੀ ਨਹੀਂ ਯਾਰ ਪਿੰਡ 'ਚ। 2 ਘੰਟੇ ਕੋਈ ਆ ਕੇ ਤਾਂ ਦੇਖੇ ਸਵੇਰੇ ਸ਼ਾਮ, ਜਿਹੜਾ ਬੁਰਾ ਹਾਲ ਇੱਥੇ ਹੁੰਦਾ ਹੈ ਪਾਣੀ ਵਾਸਤੇ। ਲੋਕ ਕੋਈ ਕਿਸੇ ਦੀਆਂ ਮੋਟਰਾਂ ਪਰ ਜਾਂਦਾ, ਕੋਈ ਕਿਸੇ ਦੀ ਮੋਟਰ ਪਰ ਜਾਂਦਾ, ਡੰਗਰਾਂ ਨੂੰ ਪਾਣੀ ਪਿਲਾਉਣੇ ਵਾਸਤੇ ਪਾਣੀ ਨਹੀਂ ਹੈਗਾ ਯਾਰ। ਕੋਈ ਵੀ ਸਰਕਾਰੀ ਮਹਿਕਮੇ ਦਾ ਬੰਦਾ ਆ ਕੇ ਇੱਕ ਦਿਨ ਉਰੇ ਕੱਟ ਜਾਵੇ, ਉਹਨੂੰ ਸਾਰੇ ਹਾਲਾਤ ਪਤਾ ਲੱਗ ਜਾਊਗਾ। ਬਹੁਤ ਬੁਰਾ ਹਾਲ ਆ ਵੀਰੇ ਪਾਣੀ ਦੇ ਇੱਥੇ। ਆਹ ਦੇਖ ਲਓ ਜੀ, ਚੱਕਿਆ ਨਹੀਂ ਫੋਨ।
ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰਥ।
ਪਿੰਡ ਵਾਲਿਆਂ ਦਾ ਫੋਨ ਵੀ ਨਹੀਂ ਚੱਕਦੇ। ਨਹੀਂ ਹੁਣ ਇਹਦਾ ਵੋਟਾਂ ਮੰਗਣ ਦਾ ਆਣਾ ਹੀ ਲਾਜ਼ਮੀ ਤੌਰ ਹੈ ਵੀ ਆਣਾ ਹੀ ਹੈ।
ਅਸੀਂ ਵੜਨੇ ਨਹੀਂ ਦੇਣਾ ਜੀ ਪਿੰਡ 'ਚ ਕੋਈ ਵੀ, ਸਾਡੇ ਕਿਸੇ ਵੀ ਪਾਰਟੀ ਦਾ ਬੰਦਾ ਨਹੀਂ ਵੜੂਗਾ ਜਦ ਤੱਕ ਕਿ ਪਾਣੀ ਦਾ ਹੱਲ ਨਹੀਂ ਹੁੰਦਾ। ਪਾਣੀ ਦਾ ਹੱਲ ਹੋਊਗਾ, ਜਿਹੜੀ ਸਰਕਾਰ ਪਾਣੀ ਦਾ ਹੱਲ, ਜਿਹੜਾ ਬੰਦਾ ਪਾਣੀ ਦਾ ਹੱਲ ਕਰੂਗਾ, ਫਿਰ ਅਸੀਂ ਸੋਚ ਕੇ ਉਹਨੂੰ ਹੀ ਵੋਟ ਪਾਉਂਗੇ।
ਭਾਈ ਹੁਣ ਤੱਕ ਕਦੇ ਹਾਲਾਤ ਬਣੇ ਆ ਪਾਣੀ ਵਾਲੇ ਐਸੇ ਐਸੇ ਜੰਗੀ ਪੱਧਰ ਵਾਲੇ ਹਾਲਾਤ ਜਿਹੜੇ ਹੁਣ ਬਣੇ ਹੋਏ ਨੇ?
ਅਸੀਂ ਆਪਣੀ ਸੋਝੀ ਤਾਂ ਕਦੇ ਦੇਖੇ ਨਹੀਂ ਜੀ। 35 ਕੁ ਸਾਲ ਦੀ ਉਮਰ ਮੇਰੀ ਹੋ ਗਈ ਜੀ, ਇੰਨਾ ਮਾੜਾ ਹਾਲ ਨਹੀਂ ਕਦੇ ਦੇਖਿਆ।
ਨਹੀਂ, ਇਹਦਾ ਕਹਿੰਦੇ ਬਦਲਾਅ ਹੈ।
ਨਾ ਇਹਦਾ ਇਹਦੇ ਵਰਗਾ ਬਦਲਾਅ ਤਾਂ ਮੁੜ ਕੇ ਨਾ, ਬਹੁਤ ਵਧੀਆ ਬਦਲਾਅ ਕਰਿਆ। ਸਾਡੇ ਡੰਗਰ ਵੀ ਭੁੱਖੇ ਮਰਦੇ ਆ ਵੀਰੇ ਪਿੰਡ ਦੇ, ਬਹੁਤ ਬੁਰਾ ਹਾਲ ਆ। Bhagwant Mann ਨੇ ਜਿਹੜਾ ਨਹਿਰੀ ਪਾਣੀ ਛੱਡਿਆ ਤਾ, ਉਹ ਵੀ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ। ਕੋਈ ਉਸ ਉਰੇ ਕੁਝ ਨਹੀਂ ਆਇਆ ਵੀਰੇ।
ਨਹੀਂ, ਵੈਸੇ ਤਾਂ Bhagwant Mann ਸਾਹਿਬ ਨੂੰ ਪਾਣੀ ਦੀ ਕੀਮਤ ਪਤਾ ਹੋਣੀ ਹੈ, ਪਾਣੀ ਮਤਲਬ ਉਹਨਾਂ ਤੋਂ ਵੱਧ ਕੌਣ ਜਾਣਦਾ ਹੈ ਪਾਣੀ ਦੀ ਕੀਮਤ ਕੀ ਹੈ?
ਹਾਂ ਜੀ ਹਾਂ, ਬਸ ਹੁਣ ਕਿਆ ਤੁਹਾਡੇ ਸਾਹਮਣੇ ਆਈ, ਤੁਸੀਂ ਤਾਂ ਦੇਖ ਲਏ ਹਾਲਾਤ ਆ। ਬਾਕੀ ਸਾਡੇ ਪਿੰਡ ਦੇ ਸਾਰੇ ਮੋਤਬਰ ਬੰਦੇ ਖੜੇ ਆ, ਪੁੱਛ ਲਓ ਜੀ।
ਕਿਉਂ ਬਾਪੂ ਜੀ, Bhagwant Mann ਤੋਂ ਜ਼ਿਆਦਾ ਕੌਣ ਜਾਣਦਾ ਹੈ?
ਹਾਂ, ਉਹਨਾਂ ਨੂੰ ਸ਼ਾਮ ਨੂੰ ਜ਼ਰੂਰ ਚਾਹੀਦਾ ਪਾਣੀ।
ਅੱਛਾ, ਸ਼ਾਮ ਨੂੰ ਚਾਹੀਦਾ ਹੁੰਦਾ ਹੈ?
ਸ਼ਾਮ ਨੂੰ ਚਾਹੀਦਾ ਹੁੰਦਾ।
ਉਹ ਦੇਖਿਓ ਕਿਤੇ ਨਾਰਾਜ਼ ਨਾ ਹੋ ਜਾਣ।
ਕੋਈ ਨਾ, ਉਹ ਫਿਰ ਦਿਖਦਾ ਹੀ ਆ, ਉਹਨਾਂ ਵਰਗੇ ਹੋਰ ਵੀ ਪੈਗ ਲਾਉਣੇ ਵਾਲੇ।
ਸਾਡੇ ਤਾਂ ਪਿੰਡ ਵਿੱਚ ਜੇ ਬੋਰ ਕਰਾਇਆ ਵੀ ਨਾ ਕਿਸੇ ਨੇ 200 ਫੁੱਟ ਵਾਲਾ, ਉਹ ਪਾਣੀ ਪੀਣ ਜੋਗਾ ਨਹੀਂ ਹੈਗਾ। ਹੁਣ ਜਿੱਦਾਂ ਦਾ ਉਹ ਪਾਣੀ ਬੰਦ ਹੋ ਗਿਆ, ਆਹ ਪਾਣੀ ਆ ਖੇਤਾਂ 'ਚੋਂ ਲਿਆ ਲਿਆ ਕੇ ਪੀਂਦੇ ਅਸੀਂ, ਇਹ ਪਾਣੀ ਪੀਣ ਯੋਗ ਨਹੀਂ ਹੈਗਾ ਜੀ ਪਿੰਡ ਦਾ। ਹੁਣ 500 ਤੋਂ ਹੇਠ 700 1100 ਫੁੱਟ ਦਾ ਉਹ ਪਾਣੀ ਪੀਣ ਯੋਗ ਤਾਂ ਉਹੀ ਪੀਂਦੇ ਤੇ। ਹੁਣ ਇੰਨਾ ਬੋਰ ਕੌਣ ਕਰਾ ਲਊ ਇੱਥੇ?
ਜੇ ਦੁਨੀਆ ਭਜਾਏ ਸਰਕਾਰਾਂ ਕਾਂਗਰਸ ਦੀਆਂ, ਅਕਾਲੀਆਂ ਦੀਆਂ, ਉਹਨਾਂ ਡੱਕਾ ਤੋੜਿਆ, ਇਹਨੇ ਕੁਛ ਨਹੀਂ ਕਰਿਆ। ਸਾਡਾ ਪੰਜਵੀਂ ਦੇ ਸਕੂਲ ਦਾ ਸਰਪੰਚ ਸਾਬਕਾ, 10ਵੀਂ ਦੇ ਕਰ ਲਈ ਸਾਰਾ ਸੋਭਾ ਉਹਦੇ ਕਰੋਗੇ ਹੈਂ। ਇਹਨੇ ਕਰਿਆ ਕਿ ਇਹਦਾ ਕੁਛ ਨਹੀਂ ਦਿੱਤਾ, ਸੀਰਾ ਛੱਡ ਦਿੰਦਾ।
ਕੀਤਾ ਤਾਂ ਹੈ ਜੀ, ਦੂਜਾ ਵਿਆਹ ਕਰਾਇਆ।
ਹੈਲੋ, ਸਾਡੇ ਨੇ ਪਿੰਡ 'ਚ ਜਿਹੜਾ ਪਾਣੀ ਆ, ਪਿੰਡ ਦੇ ਫਿਰਮੀ ਦੇ ਅੰਦਰ ਅੰਦਰ ਉਹ ਪਾਣੀ ਖਾਰਾ ਹੈ। ਉਹ ਪਾਣੀ ਦੇ ਨਾ 1 ਲੀਟਰ ਪਾਣੀ ਵਿੱਚ 5 ਗ੍ਰਾਮ ਯੂਰਿਕ ਐਸਿਡ ਆ। ਉਹ ਯੂਰਿਕ ਐਸਿਡ ਜੇ ਅਸੀਂ ਪੀਂਦੇ ਆ, ਖਰਾਬ ਹੀ ਕਰਦਾ, ਗੋਡੇ ਵੱਜ ਜਾਂਦੇ ਆ। ਹੁਣ ਮੈਂ ਗਾਇਆਂ ਨੂੰ ਹੋ ਗਏ 15 ਦਿਨ ਪਾਣੀ ਪਿਲਾਉਂਦੇ ਨੂੰ, ਇਹਦਾ ਪਿੰਡ ਦਾ ਗਾਇਆਂ ਦੇ ਗੋਡੇ ਸੁੱਜ ਗਏ। ਇਹ ਟੁੱਟੀ ਇਹ ਪਿੰਡ ਦੇ ਪਾਣੀ ਪੀ ਪੀ ਕੇ। ਜਿਹੜਾ ਸਾਡੇ ਪਿੰਡ ਦਾ ਪਾਣੀ ਬਹੁਤ ਖਰਾਬ ਪਾਣੀ ਆ ਉਹ। ਇਹਦੇ ਕਰਕੇ ਸਾਡੀ ਬੇਨਤੀ ਆ ਵੀ ਇਹ ਛੇਤੀ ਤੋਂ ਛੇਤੀ ਆ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ, ਆ ਸਾਡੇ ਪਿੰਡ 'ਚ ਡੂੰਘਾ ਬੋਰ ਕਰਿਆ ਜਾਵੇ।
ਤੇ ਐਮਐਲਏ ਸਾਹਿਬ ਜਦੋਂ ਆਏ ਸੀ, ਉਹਨਾਂ ਨੂੰ ਪਾਣੀ ਪਿਲਾਉਣਾ ਸੀ ਇਹ ਵਾਲਾ?
ਪਿਲਾਇਆ ਤਾਂ ਗੌਰ ਉਹਨਾਂ ਨੂੰ ਤਾਂ ਉਹ ਲਿਆ ਦਿੰਦੇ ਆ ਸੀਸੀਆਂ ਜੀਆਂ ਪੀਣੇ ਨੂੰ, ਉਹ ਦੇ ਦਿੰਦੇ ਆ, ਉਹ ਪੀ ਕੇ ਖੁਸ਼ ਹੋ ਜਾਂਦੇ ਆ। ਇਹ ਮੈਂ ਦਿਖਾਇਆ ਤਾਂ ਉਹਨੂੰ, ਕੈਪਟਨ ਹੁੰਦਾ ਤਾਂ ਜਦ ਕੈਪਟਨ ਕਮਲਜੀਤ ਹੁੰਦਾ ਤਾਂ ਉਹਨੂੰ ਨਾ ਮੈਂ 1 ਲੀਟਰ ਪਾਣੀ ਵਿੱਚੋਂ ਉਰੇ ਸਾਡੇ ਉਹ ਲੱਗਿਆ ਦਾ ਕੈਂਪ ਜਾ ਬਹੁਤ ਬੜਾ, ਉਹਦੇ ਵਿੱਚੋਂ ਮੈਂ ਸੋਰਾ ਕੱਢ ਕੇ ਯੂਰਿਕ ਐਸਿਡ ਉਹਦੇ ਮੇਜ਼ ਪਰ ਰੱਖਿਆ ਦਾ। ਉਹ ਕਹਿੰਦਾ ਇਹ ਕਿਆ ਚੀਜ਼ ਆ? ਉਹਨੂੰ ਕਿਹਾ ਮੈਂ ਸਾਡੇ 1 ਲੀਟਰ ਪਾਣੀ ਵਿੱਚ 5 ਗ੍ਰਾਮ ਯੂਰਿਕ ਐਸਿਡ ਆ। ਮੈਂ ਸਾਡੇ ਸਾਰੇ ਪਿੰਡ ਦੇ ਬੁੜੇ ਲੰਗੜੇ ਹੋਏ ਹੋਏ ਆ ਗੋਡਿਆਂ ਤੇ, ਹੱਡ ਦੁਖਦੇ ਆ, ਜੋੜ ਗਠੀਆ ਹੋ ਜਾਂਦਾ ਹੈ, ਇਹੋ ਜਿਹਾ ਪਾਣੀ ਅਸੀਂ ਪੀਂਦੇ ਆ। ਫਿਰ ਉਹ ਟੂਟੀ ਲਵਾ ਗਿਆ ਦਾ ਟੈਂਕੀ, ਉਹ ਤਾਂ ਲਵਾ ਗਿਆ, ਮੁੜ ਕੇ ਗਾਹਾਂ ਨੇ ਸਾਰ ਨਹੀਂ ਲਈ। ਹੋਰ MLA ਨੇ ਬੋਰ ਕੱਦਾ ਵਿਗੜਿਆ ਹੋਇਆ 2-3, ਮੈਨੂੰ ਲੱਗਦੀ 10 ਮਹੀਨੇ ਹੋ ਗਏ ਹੋਣੇ। 10 ਮਹੀਨੇ ਤੇ ਅਸੀਂ ਪਾਣੀ ਨਾਲ ਜੂਝਦੇ ਹੁੰਦੇ ਆ। ਕੋਈ ਖੇਤਾਂ ਤੇ ਲਿਆਉਂਦਾ, ਕੋਈ ਕਿਤੇ ਤੇ ਲਿਆਉਂਦਾ ਹੈ। ਬਹੁਤ ਔਖਾ ਪਾਣੀ ਆ, ਡੰਗਰਾਂ ਨੂੰ ਵੀ ਖਰਾਬ ਕਰਦਾ ਪਾਣੀ ਇਹ। ਡੰਗਰ, ਹਾਂ ਜੀ, ਡੰਗਰਾਂ ਦੇ ਪੀਣ ਤੇ ਯੋਗ ਨਹੀਂ ਹੈਗਾ।
ਤਾਂ ਇਹ ਹਾਲਾਤ ਨੇ ਪਿੰਡ ਪੱਤੋਂ ਦੇ, ਤੇ ਬੇਨਤੀ ਇਹੀ ਹੈ ਸਰਕਾਰ ਨੂੰ ਤੇ ਲੀਡਰਾਂ ਨੂੰ ਜਿਹੜੇ ਇਸ ਵੇਲੇ ਲੋਕ ਸਭਾ ਚੋਣਾਂ ਦੇ ਵਿੱਚ ਵੀ ਲੱਗੇ ਹੋਏ ਨੇ, ਲੋਕ ਸਭਾ ਤੋਂ ਬਾਅਦ ਵੀ ਸ਼ਾਇਦ ਇਹ ਵੀਡੀਓ ਲੋਕ ਦੇਖਣ, ਪਰ ਪਿੰਡ ਪੱਤੋਂ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਪੱਤੋਂ ਦੇ ਵਿੱਚ ਪਾਣੀ ਦਾ ਇਹ ਹਾਲ ਹੈ ਕਿ ਪੀਣ ਨੂੰ ਪਾਣੀ ਨਹੀਂ, ਲੋਕ ਪਾਣੀ ਡਰੰਮਾਂ ਦੇ ਵਿੱਚ ਭਰ ਕੇ ਨਾਲ ਦੇ ਪਿੰਡਾਂ ਤੋਂ, ਮੋਟਰਾਂ ਤੋਂ ਲਿਆਉਣ ਨੂੰ ਮਜਬੂਰ ਨੇ। ਪਰ ਕਿਸੇ ਸਿਆਸੀ ਆਗੂ ਨੇ ਮੌਕੇ ਦੇ ਐਮਐਲਏ ਨੇ, ਐਮਐਲਏ ਨੇ ਤਾਂ ਫੋਨ ਵੀ ਨਹੀਂ ਚੱਕਿਆ। ਐਮਐਲਏ ਸਾਹਿਬ ਨੂੰ ਫੋਨ ਕੀਤਾ ਸੀ, ਰੁਪਿੰਦਰ ਹੈਪੀ ਉਹਨਾਂ ਦਾ ਨਾਮ ਹੈ। ਇੱਕ ਵਾਰ ਮੈਂ ਕੀਤਾ, ਮੈਂ ਤਾਂ ਔਨ ਕੈਮਰਾ ਵੀ ਇੱਕ ਵਾਰ ਕੀਤਾ, ਉਸ ਤੋਂ ਪਹਿਲਾਂ ਵੀ ਦੋ ਵਾਰ ਫੋਨ ਕਰ ਚੁੱਕੇ ਹਾਂ ਤੇ ਇੱਕ ਵਾਰ ਪਿੰਡ ਦੇ ਹੀ ਇੱਕ ਨੌਜਵਾਨ ਨੇ ਫੋਨ ਕੀਤਾ, ਉਹ ਫੋਨ ਨਹੀਂ ਚੁੱਕਦੇ। ਉਸ ਤੋਂ ਇਲਾਵਾ ਜਦੋਂ ਆਏ ਵੀ ਸੀ ਤਾਂ ਪਿੰਡ ਵਾਲਿਆਂ ਨੇ ਕਿਹਾ ਕਿ ਅਸੀਂ ਤਾਂ ਇਸ ਵਾਰ ਪਾਣੀ ਉਹਨੇ ਮੰਗਿਆ ਵੀ ਪੀਣ ਨੂੰ, ਅਸੀਂ ਪਿਲਾਇਆ ਹੀ ਨਹੀਂ, ਵੀ ਜਦੋਂ ਤੁਸੀਂ ਪਾਣੀ ਸਾਨੂੰ ਨਹੀਂ ਦੇ ਰਹੇ ਪੀਣ ਨੂੰ, ਅਸੀਂ ਤੁਹਾਨੂੰ ਕਿੱਥੋਂ ਦੇਈਏ? ਇਹ ਹਾਲਾਤ ਨੇ। ਤੇ Bhagwant Mann ਸਾਹਿਬ ਨੂੰ ਵੀ ਅਪੀਲ ਹੈ ਵੀ ਤੁਹਾਤੋਂ ਜ਼ਿਆਦਾ ਪਾਣੀ ਦੀ ਕੀਮਤ ਹੋਰ ਕੌਣ ਜਾਣਦਾ ਹੋਣਾ ਹੈ। ਪਾਣੀ ਹਰ ਇੱਕ ਮਨੁੱਖ ਲਈ, ਜੀਵ ਲਈ, ਚਾਹੇ ਉਹ ਪਸ਼ੂ ਹੈ ਚਾਹੇ ਉਹ ਮਨੁੱਖ ਹੈ, ਸਭ ਦੇ ਲਈ ਬੜੇ ਬੇਹੱਦ ਜ਼ਰੂਰੀ ਹੈ। ਤੇ ਬੇਨਤੀ ਹੈ ਵੀ ਪਿੰਡ ਪੱਤੋਂ ਦੇ ਵਿੱਚ ਪਾਣੀ ਦਾ ਹੱਲ ਜ਼ਰੂਰ ਕੀਤਾ ਜਾਵੇ, ਨਹੀਂ ਤਾਂ ਵੋਟਾਂ ਦੇ ਵਿੱਚ ਹੱਲ ਕਰਨ ਨੂੰ ਪਿੰਡ ਪੱਤੋਂ ਦੇ ਜਿਹੜੇ ਲੋਕ ਨੇ ਉਹ ਤਿਆਰ ਬੈਠੇ ਨੇ, ਜਿਨ੍ਹਾਂ ਨੇ ਪਹਿਲਾਂ ਕਦੇ ਹੋ ਸਕਦਾ ਹੈ ਝਾੜੂ ਚੁੱਕਿਆ ਹੋਵੇ ਤੁਹਾਡੇ ਲਈ, ਹੁਣ ਉਸ ਝਾੜੂ ਦੇ ਵਿੱਚ ਉਹ ਡੰਡਾ ਪਾਈ ਬੈਠੇ ਨੇ। ਤਾਂ ਜਦੋਂ ਤੁਸੀਂ ਜਾਂ ਤੁਹਾਡਾ ਕੋਈ ਵੀ ਮੋਹਤਬਾਰ ਪਿੰਡ ਵਿੱਚ ਆਵੇ ਤਾਂ ਆਪ ਦੇ ਗਿੱਟੇ ਗੋਡੇ ਬਚਾ ਕੇ ਆਵੇ, ਨਹੀਂ ਤਾਂ ਪਹਿਲਾਂ ਪਾਣੀ ਦਾ ਹੱਲ ਕਰਕੇ ਆਵੇ। ਕੈਮਰਾ ਪਰਸਨ ਮਨੋਜ ਦੇ ਨਾਲ thakur amandeep singh, ਪਿੰਡ ਪੱਤੋਂ, ਸ਼੍ਰੀ ਫਤਿਹਗੜ੍ਹ ਸਾਹਿਬ।